ਦੇਖੋ ਜੀ, ਇੰਨਾ ਵਜਨ ਹੁੰਦਾ ਇਹਦਾ, ਇੰਨਾ ਟਰੈਕਟਰ ਦੱਗਾ ਚਕਾਉਂਦਾ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਤੇ ਆਪਣਾ ਜੀ ਵੀਡੀਓ ਇੰਨੇ ਦਿਨ ਲੇਟ ਬਣਾਉਣ ਦਾ ਇਹ ਮਕਸਦ ਸੀ ਕਿ ਆਪਾਂ ਥੋੜ੍ਹਾ ਜਿਹਾ ਕੰਮ ਵਿੱਚ ਬਿਜੀ ਸੀ, ਮਸ਼ੀਨਾਂ ਮਸ਼ੀਨਾਂ ਲੈ ਕੇ ਆਏ, ਫਿਰ ਬਾਰਡਰ ਏਰੀਏ 'ਤੇ ਰਹਿੰਦੇ ਰਹੇ ਉੱਥੇ, ਫਿਰ ਤੁਹਾਨੂੰ ਪਤਾ ਫੋਨ ਦੇ ਅੰਦਰ ਲਿਜਾਣਾ ਅਲਾਊਡ ਨਹੀਂ ਹੈਗਾ, ਵੀ ਯਾਨੀ ਕਿ ਫੋਨ ਬਾਹਰ ਹੀ ਰੱਖ ਕੇ ਜਾਇਆ ਕਰਦੀ, ਇਹਦੇ ਕਰਕੇ ਆਪਾਂ ਵਲੋਗ ਨਹੀਂ ਬਣਾ ਸਕੇ। ਤੇ ਆ ਬਾਈ ਹੋਰੀ ਆਏ ਆ ਜੀ ਆਪਣੇ ਆਪਣਾ ਇੱਥੋਂ ਪਿੰਡ ਕੇਸਰ ਸਿੰਘ ਵਾਲੇ ਤੋਂ। ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਕੇਸਰ ਸਿੰਘ ਵਾਲਾ।
ਅੱਛਾ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੇ ਇਹ ਬਾਈ ਜੀ ਕਰਦੇ ਆ ਜੀ ਆਪਣਾ ਸ਼ੌਂਕ ਨਾਲ ਕਿਰਾਇਆ ਕਰਦੇ ਆ, ਟਰੈਕਟਰ ਲਿਆ ਜੀ ਨਵਾਂ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਨੌ ਸੌ ਤਰੇਹਠ ਹੈ।
ਅੱਠ ਸੌ ਪਚਵੰਜਾ ਜੀ।
ਅੱਛਾ, ਚਲੋ ਵਧੀਆ। ਇਹ ਸ਼ੌਂਕ ਨਾਲ ਕੰਮ ਕਰਦੇ ਹੋ ਕਿ ਕਿ ਮਜਬੂਰੀ ਹੈ?
ਹਾਂਜੀ ਹਾਂਜੀ, ਸ਼ੌਕ ਨਾਲ ਜੀ। ਨਹੀਂ ਜੀ, ਸ਼ੌਕ ਨਾਲ ਜੀ।
ਅੱਛਾ
ਟਰੈਕਟਰ ਰੱਖਿਆ ਸੀਗਾ, ਇੱਕ ਹੋਰ ਹੈਗਾ ਉਹ ਬਾਈ ਨੂੰ, ਉਹ ਸਟੈਂਡਰਡ ਹੈਗਾ ਜੀ ਚਾਰ ਸੌ ਸੱਠ।
ਅੱਛਾ, ਹੋਰ ਕਿਹੜਾ ਜੀ ਆਪਣੇ ਕੋਲੇ? ਅੱਛਾ ਜੀ, ਸਟੈਂਡਰਡ ਆ ਜੀ, ਪਿੰਡ ਕੇਸਰ ਸਿੰਘ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਪਣਾ ਨੰਬਰ ਦੱਸਿਆ ਜੀ।
ਨੰਬਰ ਆਪਣਾ ਮੂੰਗੀ ਬਿਜਾ ਜੋ ਵੀ ਬਿਜਾਈ ਕਰਨੀ ਆਪਾਂ ਵਧੀਆ ਤਰੀਕੇ ਨਾਲ ਕਰਾਂਗੇ, ਬਹੁਤ ਹੀ ਜਾਇਜ਼ ਰੇਟਾਂ ਤੇ।
ਅੱਛਾ, ਆ ਮੋਬਾਈਲ ਨੰਬਰ ਦਿਆ ਜੀ ਆਪਣਾ।
ਆਪਣਾ ਫੋਨ ਨੰਬਰ ਹੈਗਾ ਪਝੱਤਰ ਦੋ ਉਣਾਨਵੇਂ ਵੀਹ ਅੱਠ ਪੱਚੀ, ਜ਼ਰੂਰ ਕੰਟੈਕਟ ਕਰਿਓ ਸਾਰੇ।
ਅੱਛਾ ਜੀ, ਠੀਕ ਹੈ ਜੀ। ਤੇ ਇਹਨਾਂ ਜੀ ਨੰਬਰ ਦੱਸਤਾ ਜੀ, ਇਹਨਾਂ ਵੀਰ ਮੇਰੇ ਬਹੁਤ ਵਧੀਆ ਕੰਮ ਕਰਦੇ ਆ ਤੇ ਰੇਟ ਵੀ ਜਾਇਜ਼ ਆ, ਤੇ ਕੰਮ ਵੀ ਵੇਖੋ, ਟਰੈਕਟਰ ਵੀ ਨਵਾਂ, ਸੰਦਾ ਸਾਰਾ ਹੀ ਨਵਾਂ ਹੈ ਜੀ ਇਹਨਾਂ ਦਾ। ਤੇ ਜੇ ਕਿਸੇ ਵੀਰ ਨੇ ਕੋਈ ਇੱਥੇ ਮੂੰਗੀ ਵਗੈਰਾ ਜਾਂ ਕਣਕ ਦੀ ਬਿਜਾਈ ਕਰਵਾਉਣੀ ਹੋਵੇ ਕਣਕ ਦੇ ਟਾਈਮ ਤੇ, ਇਹਨਾਂ ਦਾ ਨੰਬਰ ਦੱਸਿਆ, ਕਨੈਕਟ ਕਰ ਸਕਦੇ ਆ। ਦੇਖੋ ਜੀ, ਹਾਂ, ਕਿਸੇ ਤਰ੍ਹਾਂ ਦੀ ਬਿਜਾਈ ਕਰਾਉਣੀ ਆ, ਮੂੰਗੀ ਵਗੈਰਾ ਜਾਂ ਜਵਾਰ ਜਾਂ ਕਿਸੇ ਤਰ੍ਹਾਂ ਦੀ ਵੀ, ਇਹ ਨਹੀਂ ਹੈ ਕਿ ਆਪਾਂ ਨੂੰ ਆਪ ਨੂੰ ਪਿੱਛੇ ਤੁਰਨਾ ਪਊਗਾ ਟਰੈਕਟਰ ਦੇ ਪਿੱਛੇ, ਆਪ ਹੀ ਕਰਨਗੇ, ਬੀਜ ਬੂ ਵਗੈਰਾ ਆਪ ਸਾਰਾ ਕਰਨਾ ਇਹਨਾਂ ਨੇ।
ਕਿਸੇ ਵੀ ਤਰ੍ਹਾਂ ਦੀ।
ਦੋ ਇੰਨੀ ਮਿਹਨਤ ਕੋਈ ਨਹੀਂ ਕਰਦਾ ਜਿੱਦਾਂ ਕਿ ਦੋ ਬੰਦੇ ਨੇ ਆਪ ਹੀ ਦੇਖਣਾ ਪਿੱਛੇ ਬੀਜ ਵਗੈਰਾ, ਆਪਾਂ ਨੇੜੇ ਨਹੀਂ ਜਾਣਾ ਇਹਦੇ। ਤੇ ਪਹਿਲੇ ਆਪਾਂ ਇਹਨਾਂ ਕੋਲੋਂ ਕਰਾਈ ਆ ਜੀ ਤਿੰਨ ਚਾਰ ਕਿੱਲਿਆਂ ਦੀ ਬਿਜਾਈ ਕਰਾਈ ਆ ਪਹਿਲੇ, ਇੱਧਰ ਨੂੰ ਤਿੰਨ ਕਿੱਲਿਆਂ ਦੀ ਬਿਜਾਈ ਕਰਾਈ ਆ ਆਪਾਂ ਸਾਹਮਣੇ। ਤੇ ਮੂੰਗੀ ਵੀ ਤਕਰੀਬਨ ਨਿਕਲ ਰਹੀ ਆ ਥੋੜ੍ਹੀ ਥੋੜ੍ਹੀ, ਕਿਉਂਕਿ ਆਪਾਂ ਇਹ ਸੁੱਕੀ ਜਗ੍ਹਾ ਤੇ ਲਾ ਕੇ ਤੇ ਉਦੋਂ ਬਾਅਦ ਉੱਪਰੋਂ ਪਾਣੀ ਲਾਇਆ ਤਾਂ ਮੂੰਗੀ ਨਿਕਲਣ ਲੱਗ ਗਈ ਆ। ਤੇ ਇਹ ਬਿਜਾਈ ਇੱਕੇ ਪਾਸੋਂ ਕਰਨੀ ਪੈਂਦੀ ਕਿ ਉਹਦਾ ਘੇਰੇ ਸੇਰੀ?
ਉਹ ਆਪਦੇ ਤੇ ਡਿਪੈਂਡ ਹੈਗਾ, ਜਿੱਦਾਂ ਮਰਜ਼ੀ ਕਰ ਲਈ ਜੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ
ਵੀ ਯਾਨੀ ਕਿ ਜਿੱਧਰ ਦੀ ਮਰਜ਼ੀ ਆਪਾਂ ਕਰ ਸਕਦੇ ਹਾਂ।
ਹਾਂਜੀ ਹਾਂਜੀ
ਤੇ ਇਹ ਹੁਣ ਇਹਦੀ ਤੁਸੀਂ ਬਿਜਾਈ ਕਿੱਦਾਂ ਕਰੋਗੇ, ਚਾਰ ਚਫੇਰੇ ਕਿ?
ਹਾਂਜੀ, ਇਹ ਤਾਂ ਆਪਾਂ ਗੇੜੇ ਨਾਲ ਹੀ ਕਰਾਂਗੇ ਜੀ।
ਅੱਛਾ, ਗੇੜਾਂ ਨਾਲ ਹੀ।
ਹਾਂਜੀ, ਘੇਰਾ ਛੋਟੇ ਹੋਣ ਕਰਕੇ ਫਿਰ ਗੇੜਿਆਂ ਨਾਲ ਕਰਨੀ ਪੈਂਦੀ।
ਤੇ ਤੂੰ ਵੀ ਚਲਾਉਂਦਾ ਕਿ ਉਹ ਇਕੱਲਾ ਹੀ ਚਲਾਊਗਾ?
ਹਾਂਜੀ, ਨਹੀਂ, ਦੋਵੇਂ ਚਲਾਉਂਦੇ ਆ।
ਦੋਨੇ ਚਲਾਉਂਦੇ ਜੀ।
ਹਾਂਜੀ ਹਾਂ।
ਅੱਛਾ, ਦੇਖੋ ਜੀ, ਸ਼ੌਂਕ ਦਾ ਦੇਖੋ ਟਰੈਕਟਰ ਤੇ ਪੂਰੇ ਪੈਸੇ ਲਾਏ, ਟਰੈਕਟਰ ਮੂਹਰੇ ਚੌੜੇ ਚੜਾਏ ਆ, ਨਵਾਂ ਟਰੈਕਟਰ। ਇੱਕ ਇਹਨਾਂ ਕੋਲ ਸਟੈਂਡਰਡ ਵੀ ਹੈਗਾ, ਉਹ ਕਿਉਂਕਿ ਉਹ ਘਰੇ ਆ ਗਏ, ਇਹਨਾਂ ਨੇ ਸ਼ੌਂਕ ਨਾਲ ਚਲਾਉਣਾ ਚਾਰ ਦਿਨ, ਫਿਰ ਉਸ ਤੋਂ ਬਾਅਦ ਇਹਦੇ ਤੋਂ ਕੰਮ ਨਹੀਂ ਲੈਣਾ ਤੁਸੀਂ ਟਰੈਕਟਰ ਤੋਂ।
ਨਹੀਂ ਜੀ, ਇਹ ਤਾਂ ਆਪਾਂ ਰੱਖਿਆ ਮੇਲਿਆਂ ਮੁੱਲਿਆਂ ਤੇ ਵੀ ਰੱਖਿਆ ਹੈ ਜਾਣ ਲਈ।
ਅੱਛਾ ਜੀ, ਸ਼ੌਂਕ ਨਾਲ ਲਿਜਾਣ ਵਾਸਤੇ।
ਹਾਂਜੀ ਹਾਂਜੀ।
ਯਾਨੀ ਕਿ ਹੁਣ ਤਾਂ ਇਹ ਕਿੰਨੇ ਟਾਈਮ ਹੋ ਗਿਆ ਨਵੇਂ ਲੈਣ ਨੂੰ ਇਹਨੂੰ?
ਇਹਨੂੰ ਹੋ ਗਏ ਨੌ ਕੁ ਮਹੀਨੇ ਹੋ ਗਏ ਹੁਣ ਲਏ।
ਅੱਛਾ, ਚਲੋ ਵਧੀਆ। ਟਰੈਕਟਰ ਚੰਗੀ ਖਿਚਾਈ ਕਰਦਾ ਹੈ?
ਵੀਹ ਤਾਂ ਲਾਇਆ। ਹਾਂਜੀ, ਬਹੁਤ ਵਧੀਆ ਜੀ।
ਵੀ ਕਿੰਨਾ ਘੱਟ ਹੈ
ਵੀਹ ਘਟ ਜਾਣਾ ਹੈ। ਉਧਰ ਬੀਜਣਾ ਕਿ ਨਹੀਂ ਉਹ ਵਾਲਾ?
ਤੈਨੂੰ? ਤੇ ਉਨੀ ਛੱਡ ਦਿਆਂਗਾ ਆਪਾਂ ਜਿੰਨਾ ਘਟ ਗਿਆ
ਫਿਰ ਕੀ ਫਾਇਦਾ ਹੈ?
ਹੈ।
ਫਿਰ ਕੀ ਫਾਇਦਾ ਹੈ?
ਹੋਰ
ਨਹੀਂ, ਵੀਹ।
ਕਿਹੜੇ ਗੇਅਰ 'ਚ ਖਿਚਾਈ ਕਰ ਰਿਹਾ ਟਰੈਕਟਰ ਆਪਣਾ?
ਇਹ ਆਪਣੇ ਹੁਣ ਤੀਜੇ ਲਓ ਜੀ।
ਤੀਜੇ ਲੋ ਜਾਏ। ਆਮ ਆਮ ਸਹੀ ਖਿਚਾਈ ਕਿੰਨੇ 'ਚ ਕਰਾਉਂਦੇ ਇਹ?
ਸਹੀ, ਇਹ ਤੀਜੇ 'ਚ ਹੀ ਚੱਲਦਾ ਜੀ।
ਤੀਜੇ ਹੀ ਚੱਲਦਾ, ਦਬਦਾ ਦੂਦਾ ਟਰੈਕਟਰ?
ਹਾਂਜੀ। ਨਹੀਂ ਨਹੀਂ, ਕੋਈ ਪਰਵਾਹ ਹੀ ਨਹੀਂ ਜਾਂਦੀ।
ਅੱਛਾ, ਚਲੋ ਵਧੀਆ ਗੱਲ ਹੈ।
ਜੇ ਥਾਂ ਵਾਹੀ ਵੂਈ ਹੋਵੇ ਇਹ ਮੀਡੀਅਮ।
ਹਾਂ, ਜਿਹਦਾ ਜਿਵੇਂ ਕਿ ਹੁਣ ਅੱਪੜ 'ਚ ਆਪਾਂ ਬਿਜਾਈ ਕਰਦੇ ਹਾਂ, ਅੱਪੜ ਵਿੱਚ ਵੀ ਤੀਜਾ ਗੇਅਰ ਲੈਂਦਾ ਹੁਣ ਤਾਂ, ਜਿੱਦਾਂ ਹੁਣ ਤਾਂ ਪੋਲਾ ਥਾਂ ਨਾ,
ਹਾਂਜੀ, ਤੀਜੇ 'ਚ ਹੀ ਚੱਲਦਾ ਜੀ। ਹਾਂਜੀ, ਭਾਵੇਂ ਬੱਕਰ ਹੋਵੇ ਭਾਵੇਂ ਸੁੱਕਾ ਥਾਂ ਹੋਵੇ, ਅਸੀਂ ਤੀਜੇ 'ਚ ਹੀ ਚਲਾਉਂਦੇ ਹਾਂ।
ਤੀਜੇ ਹੀ ਚੱਲਦਾ।
ਹਾਂਜੀ।
ਚਲੋ ਵਧੀਆ ਵਧੀਆ। ਟਾਇਰ ਛੋਟੇ ਪਾਓ ਇਹਨੂੰ ਹੈ ਜੇ ਬਿਜਾਈ ਕਰਨੀ ਆ ਤਾਂ।
ਤੇ ਹੁਣ ਸੀਜ਼ਨ ਆਏਗਾ, ਹੁਣ ਬਦਲਦੇ ਆ ਟਾਇਰ ਇਹਨਾਂ ਦੇ।
ਅੱਛਾ, ਹਾਂ, ਇਹ ਤਾਂ ਹੈ, ਸਹੀ ਗੱਲ ਹੈ।
ਕੀ ਲਈਏ ਵੀ ਫਿਰ?
ਹਾਂ, ਖੁੱਲੀ ਲੈ ਜੇ ਕੋਈ ਲੈ ਵੀ ਠੀਕ ਲੈ ਮੁੰਗੀ ਦਾ, ਇੱਥੋਂ ਇਹਨਾਂ ਕੋਲ ਲੈ, ਇਹਨਾਂ ਕੋਲ ਮਿਲ ਜਾਣਾ।
ਖੁੱਲਾ ਲਈ, ਖੁੱਲੀ ਲਈਏ ਵੀ।
ਇੱਥੇ ਨਹੀਂ ਖੈਰ ਕਹਿੰਦੇ ਦੁਕਾਨ ਕੀ, ਇੱਥੋਂ ਮਿਲ ਜਾਣਾ, ਇੱਥੋਂ ਲੈ ਆਓ, ਮੋਟਰਸਾਈਕਲ ਆ ਜਾ। ਆ ਦੇਖੋ ਜੀ, ਆ ਪਿੱਛੇ ਨਾ ਇਹਨਾਂ ਦੇ ਬੰਦਾ ਨਾਲ ਤੇ ਆਪ ਹੀ ਚਲਾਉਂਦੇ ਆ ਟਰੈਕਟਰ ਵੀ, ਯਾਨੀ ਕਿ ਇਹਨਾਂ ਨਾਲ ਆਪ ਹੀ ਬੀਜ ਬੂਜ ਦੇਖਣਾ ਪਿੱਛੇ, ਆਪਾਂ ਨੂੰ ਜਾਣ ਦੀ ਲੋੜ ਨਹੀਂ ਮਗਰ ਵੀ ਪਿੱਛੇ। ਇਹ ਨਹੀਂ ਹੈਗਾ ਕਿ ਆਪਾਂ ਨੂੰ ਨਾਲ ਕੋਈ ਹੋਰ ਕਿਰਾਇਆ ਲਾਊਗਾ, ਨਾਲ ਇੱਕ ਬੰਦਾ ਦੂਸਰਾ ਨਾਲ ਪਿੱਛੇ ਬੀਜ ਵਾਸਤੇ ਰੱਖਣਾ ਪੈਂਦਾ ਆਪਾਂ ਨੂੰ, ਉਹ ਆਪਾਂ ਨੂੰ ਟੈਨਸ਼ਨ ਖਤਮ ਹੈ। ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਤੂੜੀ ਵਾਲੇ ਤੇ ਉਹ ਵੀ ਦੇਖੋ ਜੀ, ਜਿੱਦਾਂ ਕਿ ਹੁਣ ਦਾਣੇ ਪਿੱਛੇ ਹੋਏ, ਜਿੱਦਾਂ ਕਿ ਟਰੇ ਟਰੂ ਵਗੈਰਾ ਭਰ ਜਾਂਦੀ ਆ, ਤੇ ਇਹਨਾਂ ਨੇ ਆਪ ਹੀ ਗੱਟਿਆਂ 'ਚ ਪਾ ਕੇ ਤੇ ਜ਼ਿਮੀਂਦਾਰ ਨੂੰ ਕਹਿਣਾ ਲੈ ਜਾਓ ਚੱਕ ਕੇ ਆਪਣਾ। ਤੇ ਯਾਨੀ ਕਿ ਇਹ ਨਹੀਂ ਗਾ ਕਿ ਆਪਾਂ ਨੇ ਦਾਣੇ ਕਿੱਧਰ, ਕੋਈ ਕਿੱਥੇ ਰੁਲਦਾ ਫਿਰੂਗਾ, ਕੋਈ ਕਿੱਥੇ ਰੁਲਦਾ ਫਿਰੂਗਾ। ਤੇ ਆਪਾਂ ਬੰਦੇ ਜੀ ਇਦਾਂ ਵੈਸੇ ਮੈਂ ਦੂਸਰਾ ਇਹਨਾਂ ਪਤਾ ਨਹੀਂ ਮੈਨੂੰ, ਇਹਨਾਂ ਹੁਣ ਬਜ਼ੁਰਗਾਂ ਨੇ ਦੱਸਿਆ ਕਿ ਇਹ ਤੂੜੀ ਬਣਾਉਂਦੇ ਰਹੇ, ਦਾਣੇ ਵੀ ਆਪ ਪਾਉਂਦੇ ਰਹੇ ਗੱਟਿਆਂ 'ਚ। ਇਹ ਨਹੀਂ ਹੈਗਾ ਕਿ ਆਪਾਂ ਨੂੰ ਪਿੱਛੇ ਮਿਹਨਤ ਕਰਨੀ ਪਈ ਆ, ਉਹ ਗੱਲ ਨਹੀਂ ਹੈਗੀ। ਤੇ ਬਾਕੀ ਤੋਰਾ ਚੈੱਕ ਕਰੋ, ਨਵੇਂ ਟਰੈਕਟਰ ਅੱਠ ਸੌ ਪਚਵੰਜਾ ਦਾ ਜੀ ਤੋਰਾ ਪੂਰਾ, ਟਰੈਕਟਰ ਬਹੁਤ ਵਧੀਆ ਚੱਲ ਰਿਹਾ, ਹੈਪੀ ਸੀਡਰ ਦੇ ਪਿੱਛੇ ਪਾਇਆ ਤਗੜਾ। ਤੇ ਹੁਣ ਤੁਹਾਨੂੰ ਆਪਾਂ ਮੁੰਗੀ ਦਿਖਾਉਂਦੇ।
ਬੱਚਿਆਂ ਦੇ ਗੱਲ ਪਹੁੰਚ ਨਹੀਂ, ਕੱਢ ਲੈ ਗਈ। ਹੂੰ ਜੇ ਪੈਰ ਆ ਚਾਰ ਦਿਨ ਹੋਰ ਇਹਨਾਂ ਨੂੰ ਛੱਡ ਦਿਆਂਗੇ। ਹੋਰ
ਤੇ ਅੱਗੋਂ ਕੀ ਮਾੜੀ ਸਾਫ਼ ਕਰ
ਦੇਖੋ ਜੀ, ਇੱਥੇ ਆਂਡੇ ਵਗੈਰਾ ਪਾਇਆ ਟਟੀਰ ਦੇ, ਉਹ ਸਾਹਮਣੇ ਜਾ ਰਹੀ ਆ।
ਪਤਾ ਲੱਗ ਜੂ।
ਹਾਂ, ਇਹਦਾ ਜਿੰਨਾ ਆਪਾਂ ਪਾਪ ਦਾ ਬਥੇਰੇ ਕੀਤੇ, ਜਿੰਨਾ ਪੁੰਨ ਦਾ ਉਹਨਾਂ ਦਾ ਕਰ ਲਈਏ, ਜਿਹੜਾ ਵੇਖਾ ਦਾ ਨਾ ਪਾਪ ਕਰੀਏ।
ਹਾਂਜੀ ਹਾਂਜੀ, ਇਹ ਤਾਂ ਹੈ।
ਸਹੀ ਗੱਲ ਹੈ ਨਹੀਂ? ਆਪਾਂ ਜੀ ਮੁੰਗੀ ਦੀ ਬਿਜਾਈ ਇਸ ਕਰਕੇ ਕਰ ਰਹੇ ਹਾਂ, ਝੋਨਾ ਆਪਾਂ ਲਾਵਾਂਗੇ ਜੀ ਇਕੱਤੀ ਇਹਦੇ ਤੇ, ਤੇ ਮੁੰਗੀ ਦੀ ਬਿਜਾਈ ਤਾਂ ਕਰ ਰਹੇ ਹਾਂ ਕਿ ਆਪਾਂ ਨੇ ਦੇਖੋ ਜੀ, ਆਪਾਂ ਜ਼ਮੀਨ ਲਈ ਆ ਤਕਰੀਬਨ ਅਠੱਤਰ ਹਜ਼ਾਰ ਦੇ ਹਿਸਾਬ ਨਾਲ ਠੇਕਾ ਅਠੱਤਰ ਲੈ ਕੇ, ਤੇ ਦੇਖੋ ਆਪਾਂ ਕੀ ਐਸਟੀਮੇਟ ਕੱਢਿਆ ਕਣਕ ਦਾ। ਕਣਕ ਨਿਕਲੀ ਹੈ ਜੀ ਆਪਣੀ ਚਾਲੀ ਹਜ਼ਾਰ ਦੀ, ਅਠੱਤਰ ਹਜ਼ਾਰ ਠੇਕਾ ਗਿਆ ਤੇ ਚਾਲੀ ਹਜ਼ਾਰ ਦੀ ਕਣਕ ਨਿਕਲੀ ਆ। ਤੇ ਤੁਸੀਂ ਦੇਖੋ ਇਹਦੇ ਵਿੱਚ ਆਪਾਂ ਨੂੰ ਦੋ ਹਜ਼ਾਰ ਪ੍ਰਾਪਰਟੀ ਆਈ ਆ। ਆਪਾਂ ਜੀ ਗੱਲ ਕਰ ਰਹੇ ਸੀ ਠੇਕੇ ਦੀ, ਤੇ ਆਪਾਂ ਨੂੰ ਤੁਹਾਨੂੰ ਦੱਸਣ ਲੱਗਾ ਕਿ ਵਿੱਚ ਫੋਨ ਵਗੈਰਾ ਆ ਗਿਆ ਸੀ। ਉਨਤਾਲੀ ਹਜ਼ਾਰ ਦੀ ਕਣਕ ਹੋਈ ਆ ਤੇ ਚਾਲੀ ਅਠੱਤਰ ਹਜ਼ਾਰ ਨੂੰ ਜ਼ਮੀਨ ਲਈ ਆਪਾਂ ਠੇਕੇ ਦੇ, ਤੇ ਆਪਣੀ ਉਨਤਾਲੀ ਹਜ਼ਾਰ ਦੀ ਕਣਕ ਹੋਈ ਆ। ਦੇਖੋ ਜੀ ਕੀ ਕੁਛ ਬਚਿਆ ਆਪਾਂ ਨੂੰ ਵਿੱਚੋਂ। ਤੇ ਮੁੰਗੀ ਦੇ ਆਪਣਾ ਬੀਜਾਂ ਦਾ ਇਹ ਮਸਕਾ ਹੈ ਕਿ ਦੂਸਰਾ ਮੁੰਗੀ ਜਿੱਦਾਂ ਕਿ ਜੇਕਰ ਆਪਾਂ ਨੂੰ ਫਸਲ ਦੇਗੀ ਤੇ ਕੋਈ ਵੀਹ ਹਜ਼ਾਰ ਇਹੀ ਬਚੂਗਾ ਆਪਾਂ ਨੂੰ, ਨਹੀਂ ਤਾਂ ਕਣਕ ਦੇ ਠੇਕੇ 'ਚ ਤਾਂ ਪੂਰਾ ਹੀ ਹੋਇਆ। ਸਾਡੇ ਠੇਕਾ ਵੀ ਬਹੁਤ ਵੱਧ ਗਿਆ ਨੇ ਜ਼ਮੀਨਾਂ, ਕਿਉਂਕਿ ਸਾਡੇ ਹੈਗੀਆਂ ਪੰਤਾਲੀ ਤੇ ਪੰਜਾਹ ਦੇ ਥੱਲੇ, ਪੰਤਾਲੀ ਦੇ ਉੱਪਰ ਵਾਲੇ ਝਾੜ ਆ ਜਿਹੜੀਆਂ ਜ਼ਮੀਨਾਂ ਇਹ ਆ, ਤੇ ਇਹਦਾ ਸੱਤਰ ਹਜ਼ਾਰ ਦੇ ਲਗਭਗ ਠੇਕਾ ਹੈਗਾ। ਤੇ ਜਿਹੜੀਆਂ ਜ਼ਮੀਨਾਂ ਬਾਰਡਰ ਏਰੀਏ ਤੇ ਉਹਦਾ ਪਚਾਸੀ ਹਜ਼ਾਰ, ਉਹ ਜ਼ਮੀਨਾਂ ਪੈਂਹਠ ਮਣ ਨਿਕਲਦੀਆਂ। ਤੇ ਮੁੰਗੀ ਦੀ ਵੀ ਦੇਖੋ ਆਪਾਂ ਇਹਦੇ ਕਰਕੇ ਥੋੜ੍ਹਾ ਜਿਹਾ ਕਰ ਰਹੇ ਹਾਂ ਬਿਜਾਈ, ਜੇਕਰ ਮੀਂਹ ਮੂੰਹ ਵਗੈਰਾ ਨਾ ਪਏ ਤੇ ਫਸਲ ਚੰਗੀ ਦੇਗੀ, ਚਲੋ ਲੱਖ ਦੀ ਮੁੰਗੀ ਹੋ ਜੂਗੀ ਚਾਰ ਕਿੱਲਿਆਂ 'ਚੋਂ, ਤੇ ਨਹੀਂ ਤਾਂ ਫਿਰ ਸੇਵਾ ਤਾਂ ਹੈਗੀ ਆ। ਇਹ ਹੁਣ ਦੇਖੋ ਜੀ ਬੀਜ ਆਪਾਂ ਲਿਆ ਢਾਈ ਸੌ ਰੁਪਇਆ ਕਿੱਲੋ ਨੂੰ, ਢਾਈ ਸੌ ਰੁਪਇਆ ਕਿੱਲੋ ਦੇ ਹਿਸਾਬ ਨਾਲ ਬੀਜ ਲੈਂਦਾ ਚਾਰ ਕਿੱਲਿਆਂ। ਦੇਖੋ ਜੀ ਤੁਸੀਂ ਕਿੰਨਾ ਬੀਜ ਪੈ ਗਿਆ ਹੋਊਗਾ, ਦਸ ਹਜ਼ਾਰ ਦਾ ਆਪਣਾ ਬੀਜ ਹੀ ਪੈ ਗਿਆ। ਫਿਰ ਆਪਾਂ ਨੂੰ ਡੀ ਏ ਪੀ ਨਹੀਂ ਮਿਲ ਰਹੀ ਜੀ, ਡੀ ਏ ਪੀ ਤੋਂ ਬਿਨਾਂ ਬੀਜ ਰਿਹਾ, ਉੱਪਰੋਂ ਆਪਾਂ ਯੂਰੀਆ ਪਾਵਾਂਗੇ। ਨਾਲੇ ਤੁਸੀਂ ਵੀ ਜੀ ਕਮੈਂਟ 'ਚ ਜ਼ਰੂਰ ਦੱਸਿਆ ਜੇ ਡੀ ਏ ਪੀ ਤੋਂ ਬਿਨਾਂ ਬਿਜਾਈ ਕੀਤੀ ਹੈ ਇਹਦੀ, ਤੇ ਇਹਨੂੰ ਯੂਰੀਆ ਕਿੰਨੀ ਪਾਈਏ ਤੇ ਪਾਣੀ ਕਿੰਨੇ ਦਈਏ ਜੀ ਇਹਨੂੰ ਮੁੰਗੀ ਨੂੰ। ਜਿਹੜਾ ਮੇਰਾ ਵੀਰ ਕੋਈ ਮੁੰਗੀ ਦੀ ਫਸਲ ਦੀ ਖੇਤੀ ਕਰਦਾ ਜ਼ਰੂਰ ਦੱਸਿਆ ਸਾਨੂੰ ਕਮੈਂਟ ਕਰਕੇ ਵੀ ਇਹਨੂੰ ਬੀਜ ਵਗ ਖਾਦ ਵਗੈਰਾ ਯੂਰੀਆ ਤੇ ਔਰ ਪਾਣੀ ਦੱਸਿਆ ਜੀ ਵੀ ਕਿੰਨੇ ਲਾਈਏ ਤੇ ਕਿੰਨੀ ਖਾਦ, ਕਿਉਂਕਿ ਜ਼ਮੀਨਾਂ ਆਪਣੀਆਂ ਰੇਤੇ ਵਾਲੀ ਚੈੱਕ ਕਰੋ ਰੇਤਾ ਜੀ, ਇਹਦੇ 'ਚ ਕੋਈ ਡਾਕਰ ਖੇਤ ਨਹੀਂ ਹੈਗੇ। ਇਹ ਮੁੰਗੀ ਨਿਕਲਣ ਲੱਗ ਗਈ ਤੇ ਉਧਰ ਆਪਾਂ ਨੇ ਡੇਢ ਕਿੱਲਾ ਬਿਜਾਈ ਕੀਤੀ ਆ, ਉਧਰ ਮੁੰਗੀ ਬਹੁਤ ਵਧੀਆ ਨਿਕਲੀ ਆ। ਇਹ ਪੂਰੀ ਨਿਕਲਣ ਇੱਥੇ ਵੀ ਲੱਗ ਗਈ, ਕਿਉਂਕਿ ਇੱਥੇ ਆਪਾਂ ਪਾਣੀ ਦੋ ਚਾਰ ਦਿਨ ਲੇਟ ਲਾਇਆ ਜੀ ਇਹਦੇ 'ਚ, ਇਹਦੇ ਕਰਕੇ ਮੁੰਗੀ ਥੋੜ੍ਹੀ ਲੱਗਦਾ ਘੱਟ ਹੀ ਨਿਕਲੂਗੀ।
ਤੇ ਵੀਰ ਮੇਰੇ, ਤੁਸੀਂ ਵੀ ਮੁੰਗੀ ਦੀ ਬਿਜਾਈ ਜ਼ਰੂਰ ਕਰਿਆ ਕਰੋ। ਜਿਹੜੇ ਖੇਤ ਜਿੱਦਾਂ ਕਿ ਹੁਣ ਦੇਖੋ ਆਪਣਾ ਅੱਜ ਤੋਂ ਆਪਣਾ ਡੇਢ ਮਹੀਨਾ ਜ਼ਮੀਨਾਂ ਵਿਹਲੀਆਂ ਪਈਆਂ ਰਹਿਣਗੀਆਂ, ਤੇ ਡੇਢ ਮਹੀਨੇ ਕਰਕੇ, ਕਿਉਂਕਿ ਦੋ ਇਹ ਦੋ ਮਹੀਨਿਆਂ ਦੀ ਫਸ ਬਿਜਾਈ ਆ, ਸੱਠ ਦਿਨ ਦੀ ਫਸਲ ਆ। ਇਹਦੇ ਦੱਸੇ ਦੋ ਸੌ ਰੁਪਏ ਬੋਨਸ ਵੀ ਆਊਗਾ, ਤੇ ਇਹਦੇ ਦਸਤੇ ਬੋਨਸ ਵਗੈਰਾ ਵੀ ਮਿਲੂਗਾ ਦੋ ਸੌ ਰੁਪਈਆ ਕੁਆਂਟਲ ਮਗਰ। ਤੇ ਇਸ ਤਰ੍ਹਾਂ ਵੀ ਡੇਢ ਮਹੀਨੇ ਨੂੰ ਝੋਨਾ ਲੱਗਣਾ, ਤੇ ਤੁਸੀਂ ਇਹ ਦੇਖ ਲਓ ਕਿ ਆਪਾਂ ਦੋ ਮਹੀਨਿਆਂ ਦੀ ਖੇਤੀ ਆ, ਜੇ ਜੇ ਚੰਗਾ ਲੱਗ ਗਈ ਤੇ ਵਧੀਆ ਹੋ ਜੂਗੀ, ਨਹੀਂ ਤਾਂ ਫਿਰ ਆਪਣੀ ਦੇਖੋ ਆਲ ਤਾਂ ਬਣੂਗਾ ਹੀ। ਤੇ ਹੋ ਗਿਆ ਜੀ, ਸਿਰੇ ਲੱਗ ਰਿਹਾ ਹੌਲੀ ਹੌਲੀ। ਤਕਰੀਬਨ ਬਾਈ ਕਹਿੰਦੇ ਆ ਵੀਹ ਘਟੂਗਾ, ਵੀਹ ਲੈਣ ਜਾਊਗਾ ਬੰਦਾ, ਦੋ ਕਿਲੋ ਲੈ ਕੇ ਆਊਗਾ। ਟਰੈਕਟਰ ਮਾਰਦਾ ਜੀ ਪੂਰੀਆਂ ਬੜਕਾਂ। ਇਹ ਬਿਜਾਈ ਕਰਨਾ ਹਰੇਕ ਬੰਦੇ ਦੇ ਵਾਸਤੇ ਤੇ ਰੋਗ ਹੈਗਾ ਹੈਗਾ ਕਿ ਕਿਸੇ ਕਿਸੇ ਦਾ?
ਨਹੀਂ ਜੀ, ਦੇਖੋ ਜੀ, ਆਪਦੇ ਤੇ ਡਿਪੈਂਡ ਹੈਗਾ ਜੀ। ਜੇ ਆਪਾਂ ਕੋਈ ਦਿਲ ਨਾਲ ਦਿਮਾਗ ਨਾਲ ਕੰਮ ਕਰਾਂਗੇ ਜੀ, ਬਿਜਾਈ ਕੋਈ ਕੰਮ ਔਖਾ ਨਹੀਂ ਹੈਗਾ।
ਅੱਛਾ, ਹਾਂ, ਮੈਂ ਵੇਲੇ ਇੰਨੀ ਡਰਾਈਵਰੀ ਕਰਦਾ, ਮੈਨੂੰ ਨਹੀਂ ਇਹਦੇ ਬਾਰੇ ਨੌਲੇਜ ਨਹੀਂ ਹੈਗੀ ਇਹਦੇ ਬਾਰੇ, ਹੈਪੀ ਸੀਡਰ ਬਾਰੇ ਵੀ ਕਿਵੇਂ ਬਿਜਾਈ ਕਰਨੀ ਹੈ, ਕਿਵੇਂ ਨਹੀਂ ਕਰਨੀ ਹੈ।
ਨਹੀਂ ਦੇਖੋ ਜੀ, ਤੁਸੀਂ ਤੁਸੀਂ ਇਹਦੇ ਤੇ ਹੁਣ ਕੰਮ ਕਰ ਇੱਕ ਵਾਰੀ ਲੱਗੋਗੇ, ਫੇਰ ਹੀ ਆਪਾਂ ਨੂੰ ਨੌਲੇਜ ਆਊਗੀ।
ਹਾਂ, ਇਹ ਤਾਂ ਸਹੀ, ਹਾਂ ਸਹੀ ਗੱਲ ਹੈ।
ਆਪਾਂ ਨੂੰ ਘਰੇ ਬੈਠਾ ਤਾਂ ਕਿਸੇ ਕੰਮ ਦੀ ਨੌਲੇਜ ਆਉਂਦੀ।
ਤੁਹਾਡੇ ਡੈਡੀ ਦਾ ਬਹੁਤ ਮਿਹਨਤ ਕੀਤੀ ਆ, ਉਵੇਂ ਫਿਰ ਤੁਹਾਨੂੰ ਤੁਸੀਂ ਟਰੈਕਟਰ ਜਿੱਦਾਂ ਬੈਠ ਗਿਆ ਨਾਲ ਚਲਾ ਗਿਆ, ਪਤਾ ਲੱਗਦਾ ਰਹਿੰਦਾ।
ਹਾਂਜੀ ਹਾਂਜੀ, ਉਹ ਸਾਨੂੰ ਤਾਂ ਸਾਨੂੰ ਤਾਂ ਮੁੱਢ ਤੋਂ ਹੀ ਸ਼ੌਕ ਸੀਗਾ ਟਰੈਕਟਰ ਦਾ।
ਅੱਛਾ, ਕਿੰਨੀ ਉਮਰ ਹੈ ਤੇਰੀ?
ਹਾਂਜੀ, ਮੇਰੀ ਹੈਗੀ ਬਾਈ ਸਾਲ ਜੀ।
ਚਲੋ ਪੰਦਰਾਂ ਸਾਲ ਚਲਾਉਣ ਲੱਗ ਗਿਆ ਟਰੈਕਟਰ।
ਹਾਂਜੀ ਹਾਂਜੀ
ਠੀਕ ਹੈ। ਇਹ ਤੇਰਾ ਭਰਾ ਹੈ
ਹਾਂਜੀ, ਭਰਾ ਹੀ ਆ ਜੀ।
ਸਕਾ ਕੇ ਤਾਏ ਚਾਚੇ ਦਾ ਮੁੰਡਾ ਹੈ?
ਹੈਗੇ ਤਾਂ ਜੀ ਤਾਏ ਚਾਚਿਆਂ ਦੇ, ਬਾਕੀ ਸਕਿਆਂ ਤੋਂ ਬਾਅਦ ਕੇ ਆ।
ਆ ਵੀ ਜਾਣੀ ਇਕੱਠੇ ਹੀ ਆ ਜੇ।
ਹਾਂਜੀ, ਇਕੱਠੇ ਆ ਜੀ।
ਚਲੋ ਵਧੀਆ ਗੱਲ, ਇਕੱਠੇ ਵਰਗਾ ਰੀਸ ਨਹੀਂ ਹੈਗੀ ਕਿਤੇ ਵੀ। ਇਹਨਾਂ ਨੂੰ ਆਂਡਿਆਂ ਦਾ ਕੀ ਕਰਨਾ ਆਪਾਂ
ਕੋਈ ਨਹੀਂ, ਪਏ ਰਹਿਣਗੇ, ਪਏ ਰਹਿਣਗੇ, ਸਾਰੇ ਰੱਬ ਦੇ ਜੀ ਆ।
ਹੈਂ? ਜੇ ਤਾਂ ਕੱਢ ਲਿਆ ਸੀ ਬੱਚੇ ਨੇ ਫਿਰ ਤਾਂ ਹਾਲ ਆਪਣਾ ਪੁੰਨ, ਜੇ ਕਰ ਹਵਾ ਵਾ ਲੱਗ ਗਈ ਨਾ, ਦੱਸਿਆ ਜੇ ਹੱਥ ਵੀ ਲੱਗ ਜੇ ਤਾਂ ਖਰਾਬ ਹੋ ਜਾਂਦੇ, ਐਵੇਂ ਗੱਲ ਹੈ ਨਾ ਕਿ ਨਹੀਂ ਹੁੰਦੇ ਹੱਥ ਲੈ?
ਹਾਂਜੀ, ਕਹਿੰਦੇ ਤਾਂ ਹੈਗੇ ਆ, ਬਾਕੀ ਨਹੀਂ ਕੱਢ ਲੈਣਗੇ ਕਿਉਂਕਿ ਗਰਮੀ ਪੈਂਦੀ ਹੈ ਨਾ।
ਹਾਂ, ਇਹ ਤਾਂ।